ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਇਹ ਫਾਰਮ ਦੇ ਵਿੱਚ ਅੱਜ ਤੁਹਾਨੂੰ ਸਿੱਧੀ ਵੀਡੀਓ ਵਿਖਾਉਣੀ ਆ ਤੇ ਚੰਗੇ ਰਿਕਾਰਡ ਵਾਲੀਆਂ ਵੈੜਾਂ ਵਾ ਜਿਹੜੀਆਂ ਚੰਗੇ ਟੀਕੇ ਦੀਆਂ, ਪੂਰੇ ਰਿਕਾਰਡ ਜਿਹੜੇ ਇਹਨਾਂ ਦੇ ਵੀਰ ਜੀ ਹੋਣਾਂ ਕੋਲ ਹੈਗੇ ਆ, ਇਹਨਾਂ ਦੇ ਆਪਣੇ, ਇਹਨਾਂ ਦੀਆਂ ਮਾਵਾਂ ਦੇ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਦੇ ਰਿਕਾਰਡ ਜਿਹੜੇ ਪ੍ਰੋਪਰ ਵੀਰ ਜੀ ਹੋਣਾਂ ਕੋਲ ਹੈਗੇ ਆ। ਤੇ ਜਰਸੀਆਂ ਪੰਜਾਬ ਵਾਲੀਆਂ ਜਿਹੜੀਆਂ ਚੰਗੇ ਦੁੱਧ ਵਾਲੀਆਂ, ਇੱਕ ਆਹ ਤੋਕੜ ਗੱਭਣ ਜਰਸੀ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਪਿਓਰ ਪੰਜਾਬ ਵਾਲੀ ਜਰਸੀ ਆ। ਹਾਂ, ਦੇਖ ਸਕਦੇ ਜੀ, ਤੋਕੜ ਗੱਭਣ ਚੈੱਕ ਪਾਸ ਆ। ਤੇ ਆਹ ਦੋ ਗਾਵਾਂ ਸੂਈਆਂ ਵਾ, ਆ ਵੀ ਪੰਜਾਬ ਵਾਲੀ ਜਰਸੀ ਆ ਤੇ ਚੰਗੇ ਰਿਕਾਰਡ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਵਾ। ਤੇ ਇੱਕ ਆਹ ਵੱਛੀ ਸ਼ੌਂਕ ਨਾਲ ਰੱਖੀ ਆ ਵੀਰ ਜੀ ਹੋਣਾਂ ਨੇ, ਇਹ ਵੀ ਇਹਨਾਂ ਦੀ ਆ, ਇਹਨਾਂ ਗਾਵਾਂ ਦੀ ਵੱਛੀ ਆ। ਦੇਖ ਸਕਦੇ, ਕਾਫੀ ਖੂਬਸੂਰਤ ਬੱਚੇ ਆ ਜਿਹੜੇ ਇਹਨਾਂ ਦੇ ਕੋਲ। ਤੇ ਬਾਕੀ ਗੱਲਬਾਤ ਕਰਦੇ ਆ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ ਤੇ ਬਾਕੀ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਹੀ ਪਸ਼ੂ ਖਰੀਦੋ ਜੀ।
ਪਿੱਛੋਂ ਆਟੋ ਕਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ ਆਪਣਾ ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਬੂਟਾ ਸਿੰਘ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਨਾ, ਅਜਨਾਲੇ ਦੇ ਬਿਲਕੁਲ ਲਾਗੇ ਹੀ ਆ ਹਨਾ ਆਪਣਾ।
ਲਾਗੇ ਜੀ 2 ਕਿਲੋਮੀਟਰ ਤੇ।
ਠੀਕ ਆ।
ਹਾਂਜੀ
ਤੇ ਆ ਘਰ ਦੇ ਹੀ ਫਿਰ ਵੈੜਾਂ ਤਿਆਰ ਕੀਤੀਆਂ?
ਹਾਂਜੀ ਹਾਂਜੀ, ਘਰ ਦੀਆਂ ਨੇ, ਇਹ ਸਾਰਾ ਘਰ ਦੀਆਂ ਵੈੜਾਂ ਸਾਰੀਆਂ।
ਵੈੜਾਂ ਚੰਗੀਆਂ ਰੀਝ ਨਾਲ ਤਿਆਰ ਕੀਤੀਆਂ ਹਨਾ, ਸ਼ੌਂਕ ਨਾਲ ਜਿਹੜੇ ਪੂਰੀਆਂ ਰਾਜੀ ਆ, ਸਾਂਭੀਆਂ ਵਾ।
ਹਾਂਜੀ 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 ਹਾਂਜੀ
ਖੁਸ਼ ਹੁੰਦਾ ਮਨ ਜਿਹੜਾ ਵਾ ਚੰਗਾ ਪਸ਼ੂ ਵੇਖ ਕੇ।
ਹਾਂਜੀ।
ਤੇ ਇਹ ਵੇਚ ਕਿਉਂ ਦੇਣੀਆਂ ਜੇ?
ਅਮਰਤ ਇੱਧਰ ਆ। ਭਾਈ ਥੋੜੀ ਮਜਬੂਰੀ ਹੋ ਗਈ, ਘਰ ਦੇ ਠੀਕ ਨਹੀਂ ਤੇ ਵਾਹਵਾ ਪੈਸੇ ਲੱਗ ਗਿਆ, ਮਹੀਨਾ ਹੋ ਗਿਆ ਉੱਥੇ ਹਸਪਤਾਲ ਰਹੇ ਨੂੰ।
ਆਹ ਤੁਸੀਂ ਦੱਸਿਆ ਵੀ ਹਸਪਤਾਲ 'ਚ ਉੱਥੇ ਦਾਖਲ ਸੀ ਤੇ ਕਈ ਵਾਰੀ ਘਰਾਂ ਦੀਆਂ।
ਹਾਂਜੀ ਹਾਂਜੀ, ਤਾਂ ਕਰਕੇ ਫਿਰ ਨਾ ਤੇ ਉਹ ਗਾਵਾਂ ਮੱਝਾਂ ਮੇਰੀਆਂ ਕਿਸੇ ਵੰਨ ਨਹੀਂ ਆ ਸੂਟ ਤੇ।
ਅੱਛਾ, ਤੁਹਾਡਾ ਇਰਾਦਾ ਫਿਰ ਆ ਗਾਵਾਂ ਗਾਵਾਂ ਵੇਚ।
ਹਾਂਜੀ ਹਾਂਜੀ, ਉਹ ਮੇਰਾ ਇਰਾਦਾ ਵੀ ਆ ਗਾਵਾਂ ਵੇਚ ਲਈਏ ਤੇ ਕੋਈ ਨਹੀਂ, ਅੱਗੇ ਹੈਗੀ ਬਰੀਡ ਮੇਰੇ।
ਠੀਕ ਆ, ਠੀਕ ਆ।
ਹਾਂਜੀ
ਤੇ ਗਾਵਾਂ ਤੁਹਾਡਾ ਇਰਾਦਾ ਵੀ ਵਿੱਚੋਂ ਸੇਲ ਕਰ ਦਈਏ ਹਨਾ।
ਹਾਂਜੀ, ਜਿੰਨੀਆਂ ਦੋਵਾਂ ਤਿੰਨਾਂ ਚੋਂ ਦੋ ਵੇਗੀਆਂ ਤਾਂ ਵੀ ਕੋਈ ਗੱਲ ਨਹੀਂ,
ਅੱਛਾ, ਤਿੰਨਾਂ 'ਚ ਭਾਵੇਂ ਦੋ ਵੇਚ ਗਈਆਂ, ਭਾਵੇਂ ਤਿੰਨੇ ਵੇਚ ਗਈਆਂ, ਦੋ ਵੇਚਣੀਆਂ ਮੇਨ ਹਨਾ, ਕੋਈ ਜਿਹੜੀਆਂ ਕੋਈ ਮਰਜ਼ੀ ਦੋ ਵਿਕ ਜਾਣ ਹਨਾ।
ਤਿੰਨੇ ਵੇਗੀਆਂ ਫਿਰ ਤਾਂ। ਹਾਂਜੀ ਹਾਂਜੀ, ਜਿਹੜੀ ਵੀ ਪਸੰਦ ਹੋਵੇ ਲੈ। ਹਾਂਜੀ ਹਾਂਜੀ,
ਤੇ ਚਲੋ ਫਿਰ ਪਹਿਲਾਂ ਇਹ ਤੋਂ ਆਹ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੈੱਕ ਪਾਸ ਆਏ?
ਆ ਜਰਸੀ ਏ। ਹਾਂਜੀ ਹਾਂਜੀ, ਇਹ 6.5 ਮਹੀਨਿਆਂ ਦੀ ਚੈੱਕ ਪਾਸ।
6.5 ਮਹੀਨੇ ਚੈੱਕ ਪਾਸ ਆ। ਦੁੱਧ ਦਿੰਦੀ ਹੁਣ?
ਇਹ ਦੁੱਧ ਦੇ ਥੱਲੇ 4 ਲੀਟਰ ਜੇ ਡਰਾਈ ਕਰਨ ਡਏ।
ਅੱਛਾ, ਹੁਣ ਇਹ ਡਰਾਈ ਕਰਨ ਦੇ ਤੁਸੀਂ ਆਪ ਹੀ।
ਹਾਂਜੀ,
ਤੇ ਸੂਆ ਕਿੰਨਵਾਂ ਇਹਦਾ?
ਇਹ ਸੂਆ ਤੀਜਾ ਜੇ।
ਅੱਛਾ, ਤੀਸਰਾ ਸੂਆ।
ਹਾਂਜੀ, ਸੂਣੀ ਗਾੜੀ।
ਹੁਣ ਸੂਣੀ ਗਾੜੀ, ਹੁਣ ਦੂਸਰਾ ਚੱਲਣ ਦੀ ਹੈ ਹਨਾ।
ਹਾਂਜੀ, ਦੂਸਰਾ ਚੱਲਣ ਦੀ।
ਤੇ ਇਹਨੇ ਦੂਸਰੇ ਸੂਏ 'ਚ ਕਿੰਨਾ ਦੁੱਧ ਕੱਢਿਆ?
ਦੂਸਰੇ ਸੂਏ 'ਚ ਇਹਨੇ 30 ਲੀਟਰ ਦੁੱਧ ਕੱਢਿਆ।
ਅੱਛਾ, ਦੂਸਰੇ ਸੂਏ 'ਚ 30 ਲੀਟਰ ਦੁੱਧ ਕੱਢਿਆ।
ਹਾਂਜੀ ਹਾਂਜੀ, ਹੁਣ
ਤੇ ਗਾੜੀ ਹੁਣ ਜਦੋਂ ਸੂਗੀ ਉਦੋਂ ਕਿੰਨਾ ਕੱਢ ਜੂਗੀ?
ਮੰਨ ਲਓ 32-33 ਲੀਟਰ ਕੱਢੂਗੀ, ਪਲੱਸ ਹੀ ਜਾਊਗਾ, 30 ਤੋਂ ਘੱਟ ਨਹੀਂ ਜਾਊਗਾ।
ਅੱਛਾ ਅੱਛਾ, 30 ਤੋਂ ਪਲੱਸ ਹੀ ਜਾਊਗੀ।
ਹਾਂਜੀ ਹਾਂਜੀ ਹਾਂਜੀ, ਇਹਨੂੰ ਜਿੱਗ ਦਾ ਟੀਕਾ ਲੱਗਾ ਜੇ।
ਠੀਕ ਆ। ਅੱਛਾ
ਹਾਂਜੀ, ABS ਦਾ ਜਿੱਗ ਦਾ।
ਅੱਛਾ
ਹਾਂਜੀ, ਤੇ ਉਹ ਪਿੱਛੇ ਵੀ ਇਹਦੀ, ਉਹ ਪਿੱਛੇ ਜਿਹੜੀ ਮਗਰ ਵੈੜ ਜੇ, ਉਹ ਵੀ ABS ਦੇ ਜਿੱਗ ਦੀ ਜੇ ਪਿਛਲੇ ਸੂਏ।
ਅੱਛਾ ਅੱਛਾ, ਆ ਪਿਛਲੇ ਸੂਏ ਦੀ ਆ।
ਹਾਂਜੀ, ਆਹ ਵੱਡੀ ਵੈੜ ਜੇ।
ਆ ਜਿਹੜੀ ਆ ਵੈੜ ਇਸ ਉਸੇ ਗਾਂ ਦੀ ਪਿਛਲੇ ਸੂਏ ਦੀ।
ਹਾਂਜੀ ਹਾਂਜੀ, ਇਹ 8 ਮਹੀਨਿਆਂ ਦੀ ਹੋ ਗਈ ਜੇ।
8 ਮਹੀਨਿਆਂ ਦੇ ਲਾਗੇ ਬੰਨੇ ਕਹਿੰਦੇ ਵੀ ਇਹ ਹੋ ਗਈ ਆ।
ਹਾਂਜੀ ਹਾਂਜੀ।
ਤੇ ਵੇਖੋ ਇਹਨਾਂ ਦੇ ਬਰਾਬਰ ਹੀ ਹੋ ਚੱਲੀ, 8-9 ਮਹੀਨਿਆਂ ਦੇ ਲਾਗੇ ਬੰਨੇ ਆ।
ਆਹ ਬੱਚਾ ਜੇ ਐਸ ਗਾਂ ਦਾ,
ਠੀਕ ਆ। ਤੇ ਉਹ ਆਹ ਦੋਵੇਂ ਮਾਵਾਂ ਧੀਆਂ ਆਈਆਂ ਆਹ, ਤੇ ਉਹ ਘਰੇ ਰੱਖ ਲੈਣੀ ਆ।
ਉਹ ਰੱਖ ਲੈਣੇ, ਬੱਚੇ ਨਹੀਂ ਦੇਣੇ, ਬੱਚੇ ਦੋਵੇਂ।
ਬੱਚੇ ਘਰੇ ਦੋਵੇਂ ਵੱਛੀਆਂ ਕਹਿੰਦੇ ਰੱਖਣੀਆਂ ਵਾ। ਉਹ ਤੁਹਾਨੂੰ ਵੈਸੇ ਵਿਖਾਉਂਦੇ ਆ, ਉਹ ਗਾਂ ਦੀ ਜਿਹੜੀ ਆ ਜਿਹੜਾ ਹੁਣ ਸੂਆ ਸੂਈ ਆ, ਉਹਦੀ ਵੱਛੀ ਆਹ ਵਾਲੀ ਆ।
ਵੇਖੋ ਉਹਦਾ ਫੇਸ ਕੁਆਲਿਟੀ ਵੇਖੋ।
ਇਹੋ ਜਿਹੇ ਬੱਚੇ ਆਉਂਦੇ ਆ ਗਾੜੀ ਫਿਰ।
ਹਾਂਜੀ, ਇਹ ਜਿਗ ਦਾ ਜੇ ABS।
ਠੀਕ ਹੈ। ਤੇ ਆਪ ਕਿਹੜੇ ਟੀਕੇ ਦੀ ਦੱਸੀ ਸੀ?
ਆਪ ਇਹ 40 1 46 ਜੇ, 46 ਦੀ ਜੇ ਡੈਨਮਾਰਕ ਦੀ।
ਠੀਕ ਆ।
ਇਹਦੀ ਮਾਂ 50 0 62 ਦੀ ਏ ਡੈਨਮਾਰਕ ਦੀ।
ਅੱਛਾ, ਸਾਰੇ ਰਿਕਾਰਡ ਕਾਪੀ ਤੇ ਲਿਖੇ ਆ ਕਿ?
ਹਾਂਜੀ, ਇਹਦੀ ਨਾਨੀ ਜੀ ਦੀ ਜੇ ਉਹ ਵੀ ਡੈਨਮਾਰਕ ਦੀ ਹੈਗੀ ਹੈ 40 1 47, ਉਹ ਵੀ ਹੈਗੀ ਹੈ 47 ਦੀ।
ਠੀਕ ਆ, ਮਤਲਬ ਸਾਰੇ ਰਿਕਾਰਡ ਲਿਖੇ ਹੈਗੇ।
ਹਾਂਜੀ, ਸਾਰਾ ਰਿਕਾਰਡ ਜੇ। ਹਾਂਜੀ,
ਤੇ ਗਾੜੀ ਵੀ ਇਹਨੂੰ ABS ਦਾ ਜਿਹੜਾ ਟੀਕਾ ਵਧੀਆ।
ABS ਦਾ ਟੀਕਾ ਲੱਗਾ ਜੇ ਅੱਗੇ ਨੂੰ ਜਿੱਗ ਦਾ।
ਠੀਕ ਆ, ਠੀਕ।
ਆਪ ਸੋਰੀ ਅਮਰ
ਤੋਰੋ ਹਾਂ ਇੱਕ ਵਾਰੀ ਇਹਨੂੰ ਇੱਧਰ ਹੱਥ ਨਾਲ ਫੜ ਕੇ ਤੋਰ ਦਿਓ। ਆਹ ਤੋਕੜ ਗੱਬਣ ਦੀ ਗੱਲ ਕਰਨੇ ਆ ਆਪਾਂ ਤੁਹਾਡੇ ਦੇ ਨਾਲ ਪਹਿਲਾਂ। 30 ਲੀਟਰ ਦੁੱਧ ਜਿਹੜਾ ਦੂਸਰੇ ਸੂਏ ਜਿਹੜਾ ਇਹਨੇ ਕੱਢਿਆ ਐਰਕੀ ਪੀਕ ਲੈਵਲ ਦੇ ਵਿੱਚ।
ਆ ਦੀਵਾਲੀ ਤੇ ਇਹਦੇ ਨਾਲ ਦੀਆਂ ਭਾਜੀ ਇਹ 3-3 ਲੱਖ, 2.75 ਲੱਖ ਦੀ ਵਿਕੀ ਜੀ ਐ ਅੰਮ੍ਰਿਤਸਰ ਮੰਡੀ,
ਬਾਕੀ ਪੂਰੇ ਰਿਕਾਰਡ ਵਾਲੀ ਆ ਜਿਹੜੀ ਵੈੜ,
ਅੰਮ੍ਰਿਤਸਰ ਮੰਡੀ।
ਬਿਲਕੁਲ ਸਿੱਧੀ ਆ। ਜਿਹਨੇ ਸ਼ੌਂਕ ਨਾਲ ਰੱਖਣੀਆਂ ਵਾ ਉਹਨਾਂ ਵੀਰਾਂ ਵਾਸਤੇ ਆ। ਆ ਮਿਲਕ ਵੇਨ ਵੀ ਇਹਦੀ ਦੇਖ ਸਕਦੇ ਜੇ ਚੰਗੀ ਆ। ਥਣਾਂ ਦਾ ਸਾਈਜ਼ ਗਿਆ ਵਿਕਰੀ ਥੋੜੀ ਜਿਹੀ ਗਾੜੀ ਕਰਿਓ ਹੋਰ। ਥਣ ਵੀ ਚੰਗਾ ਦੂਰ ਦੂਰ ਜਿਹੜਾ ਲੱਗਾ ਆ। ਠੀਕ ਆ ਜੀ। ਤੇ ਹੁਣ ਚਵਾਈ ਹੋਈ ਇਹਨਾਂ ਦੀ?
ਹਾਂਜੀ ਹਾਂਜੀ, ਦਵਾਈ 7 ਵਜੇ, 7:30 ਵਜੇ ਦੀ ਹੋਈ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਮੁੱਲ ਫਿਰ ਇਹਨਾਂ ਦੇ ਕੋਈ ਹਨਾ ਤੁਹਾਡੇ ਤੋਂ ਫੋਨ ਤੇ ਕਰ ਲੈਣੇ ਆ।
ਮੁੱਲ ਫੋਨ ਤੇ ਕਰ ਲਾਂਗੇ। ਹਾਂਜੀ ਹਾਂਜੀ,
ਤੇ ਮੁੱਲ ਇਹ ਆ ਵੀ ਚਲੋ ਕੋਈ ਵੈੜਾਂ ਦੇ ਹਿਸਾਬ ਨਾਲ ਲਾਵੇ ਤੇ ਤੁਸੀਂ ਵੀ ਉਸ ਹਿਸਾਬ ਨਾਲ ਜਿਹੜੀ ਜਾਇਜ਼ ਹੀ ਮੁੱਲ ਕਰੋ,
ਨਹੀਂ ਨਹੀਂ, ਜਾਇਜ਼ ਮੁੱਲ ਕਰਾਂਗੇ। ਹਾਂਜੀ ਹਾਂਜੀ, ਮਜਬੂਰੀ ਕਰਕੇ ਵੇਚਣ ਦੇ, ਤੁਹਾਨੂੰ ਤਾਂ ਦੱਸਿਆ ਵੀ ਜਾਇਜ਼ ਲੋੜ ਪੈਣ ਕਰਕੇ।
ਲੋੜ ਪੈਣ ਕਰਕੇ ਵੇਚਣ ਦੇ ਜੇ ਹਨਾ। ਤੇ ਹੁਣ ਜਿਹੜੀ ਆਹ ਵਾਲੀ ਜਰਸੀ ਜੇ
ਹਾਂਜੀ, ਇਹ ਵੀ 40 1 46 ਦੀ ਜੇ ਆਪ ਆ, ਤੇ ਇਹਦਾ ਬੱਚਾ ਉਹ ਪਿੱਛੇ ਛੋਟਾ ਜਿਹੜਾ ਜੇ, ਉਹ ਟ੍ਰੈਂਟ ਦਾ, ਉਹ ਜਿਹੜੀ ਉਹ 3000 ਦਾ ਸੀਮਨ ਹੈ ਟ੍ਰੈਂਟ।
40 1 46 ਦੀ ਆਪ ਆ। ਅੱਛਾ ਅੱਛਾ, ਤੇ ਅੱਛਾ 3000 ਦਾ ਟੀਕਾ ਭਰਾਇਆ।
ਇਹਦੀ ਜਿਹੜੀ ਪਿਛਲੇ ਸੂਏ ਦੀ ਸੀ ਵੱਛੀ, ਉਹ ਇਹਦੇ ਨਾਲ ਦੀ ਜਿੱਗ ਦੀ ਸੀ।
ਅੱਛਾ ਅੱਛਾ, ਉਹ ਮਰ ਗਈ ਸੀ।
ਉਹ ਵੱਛੀ ਜਿਹੜੀ ਨਾ ਉਹ ਮਰ ਗਈ ਵਿਚਾਰੀ। ਹਾਂਜੀ ਹਾਂਜੀ, ਤੇ ਇਹਨੂੰ ਸੂਈ ਨੂੰ ਆ ਹੋ ਗਏ ਜੇ, ਇਹਨੂੰ 45 46 ਦਿਨ ਹੋ ਗਏ ਜੇ,
ਠੀਕ ਆ। ਤੇ ਹੁਣ ਉਤਰਾ ਸੂਈ ਨੂੰ ਕਿੰਨਾ ਚਿਰ ਹੋ ਗਿਆ ਇਹਨੂੰ? ਆ 45 46 ਦਿਨਾਂ ਦੀ ਵੱਛੀ ਆਪਾਂ ਦੇਖ ਸਕਦੇ ਹਾਂ ਕਿੱਥੇ ਚਲ ਗਈ ਆ ਜਿਹੜੀ ਵੱਛੀ। ਉਤਰਾ ਘਰੇ ਰੱਖਣੀ ਆ, ਵੱਛੀ ਨਹੀਂ ਦੇਣੀ ਨਾਲ।
ਬੱਚਾ ਨਹੀਂ ਮਿਲਣਾ। ਤੇ ਇਹਨੂੰ ਗਾਂ ਭਾਜੀ ਫੇਰ ਗਾਂ ਨਾ 22 ਦਿਨ ਬਾਅਦ ਇਹਨੂੰ ਦਵਾਈ ਭਰਾ ਗਏ ਆਪਾਂ ਸਫਾਈ ਵਾਲੀ ਉਹਨੂੰ।
ਅੱਛਾ ਹਾਂਜੀ।
ਉਹ ਤੋਂ ਬਾਅਦ ਫਿਰ ਦੂਜੀ ਹੀਟ 'ਚ ਇਹਨੂੰ ਲਵਾਤਾ ਜੇ ਟੀਕਾ, 3-4 ਦਿਨ ਹੋ ਗਏ ਆ।
ਅੱਛਾ, ਟੀਕਾ ਫੇਰ ਭਰਾਤਾ ਵਾ।
ਹਾਂਜੀ ਹਾਂਜੀ, ਭਰਾਤਾ ਜੇ।
ਅੱਛਾ
ਹਾਂਜੀ, ਉਹ ਵੀ ABS ਦਾ ਲਵਾਇਆ ਜੇ ਇਹਨੂੰ ਟੀਕਾ ਫੇਰ।
ਠੀਕ ਆ।
ਹਾਂਜੀ, ਇਹ ਬਿਗ ਸ਼ੋਟ ਦਾ।
ਅੱਛਾ, ਬਿਗ ਸ਼ੋਟ ਦਾ ਹੁਣ ਗਾੜੀ ABS ਦਾ ਟੀਕਾ ਇਹਨੂੰ ਫੇਰ ਭਰਾਤਾ।
ਹਾਂਜੀ ਹਾਂਜੀ, ਇਹਨੂੰ ਹੋਈ ਚੱਲੇ ਮੈਂ ਕਿਹਾ 7-8 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ ਆ? ਅੱਛਾ, 7-8 ਦਿਨ ਦੇ ਲਾਗੇ ਬੰਨੇ ਹੋ ਗਏ ਆ।
ਹਾਂਜੀ ਹਾਂਜੀ,
ਤੇ ਉਤਰਾ ਹੁਣ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਦੇ ਥੱਲੇ ਹੈਗਾ ਜੇ ਕੋਈ 22-23 ਲੀਟਰ ਦੁੱਧ।
22-23 ਲੀਟਰ ਹੁਣ ਹੈਗਾ ਆ।
ਹਾਂਜੀ,
ਤੇ ਇਹਦਾ ਬਿਲਕੁਲ ਪੀਕ ਲੈਵਲ ਦਾ ਦੁੱਧ ਕਿੰਨਾ ਰਿਹਾ ਆ?
ਇਹਦਾ ਰਿਹਾ 27 ਲੀਟਰ ਰਿਹਾ 27 28 ਲੀਟਰ।
27 ਕੁ ਲੀਟਰ ਇਹਦਾ ਬਿਲਕੁਲ ਜਿਹੜਾ ਪੀਕ ਲੈਵਲ ਦਾ ਦੁੱਧ ਰਿਹਾ।
ਪਿਛਲੇ ਸੂਏ ਨੇ 27 28 ਲੀਟਰ ਦੁੱਧ।
ਤੇ ਆਹ ਹਵਾਨੇ ਤੇ ਨਾੜਾਂ ਆਪਾਂ ਦੇਖ ਸਕਦੇ ਆ, ਚੰਗੀਆਂ ਵਾ। ਇਹਦਾ ਸੂਆ ਦੂਸਰਾ ਹੀ ਆ ਇਹਦਾ।
ਪਰ ਇਦਾਂ ਦਾ। ਹਾਂਜੀ ਹਾਂਜੀ, ਸੂਏ ਸੇਮ ਇੱਕੋ ਜਿੱਡੀਆਂ ਬੱਚੀਆਂ ਸੂਏ।
ਆਹ 6 ਇਹਦੀ ਐਰਕੀ ਸੂਵੇ ਦੀ ਆ ਜਿਹੜੀ ਆ ਤੁਹਾਨੂੰ ਆ ਜਿਹੜੀ ਭੱਜਣ ਦੀ ਆ। ਵੱਛੀ ਕਹਿੰਦੇ ਰੱਖ ਲੈਣੀ ਆ, ਗਾਂ ਫਿਰ ਬਰੀਡ ਤਿਆਰ ਕਰਨੀ। ਤੋਰ ਦੋ ਇੱਕ ਵਾਰੀ,
ਤੋਰੀ ਗਾਂ
ਕੋਈ ਲੱਤ ਨਹੀਂ ਡੰਗਰ ਚੁੱਕਦਾ।
ਇੱਕ ਵਾਰੀ ਫੇਰ ਇੱਧਰ ਨੂੰ ਲੈ ਆਓ।
ਐਨ ਘੁਮਾ ਦੇ ਪਿੱਛੇ।
ਬਿਲਕੁਲ ਸਿੱਧੀਆਂ ਆ ਜਿਹੜੀਆਂ। ਰਿਕਾਰਡ ਸਾਰੇ ਤਿੰਨ ਪੀੜ੍ਹੀਆਂ ਦੇ ਰਿਕਾਰਡ ਜਿਹੜੇ ਵੀਰ ਜੀ ਉਹਨਾਂ ਨੇ ਰੱਖੇ ਇਹਨਾਂ ਦੇ। ਇੱਕ ਮਿੰਟ ਰੋਕਿਓ ਵੀਰ ਜੀ ਇੱਥੇ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ, ਤੇ ਮਿਲਕ ਵੇਨ ਵੀ ਦੇਖ ਸਕਦੇ ਜੇ। HF ਗਾਵਾਂ ਤੋਂ ਵੀ ਭਾਰੀਆਂ ਜਰਸੀਆਂ ਵਾ ਜਿਹੜੀਆਂ ਇਹ ਵਾਲੀਆਂ। ਬਾਕੀ ਕੋਈ ਆਣ ਕੇ ਵੇਖੇ ਇੱਕ ਵਾਰੀ ਤੇ ਫੋਨ ਕੋਈ ਲਾਵੇ। ਰੇਟ ਵੀ ਜਿਹੜੇ ਕਹਿੰਦੇ ਕਿ ਨਾਰਮਲ ਹੀ ਰੱਖਣੇ ਆ ਆਪਾਂ, ਤੇ ਬਾਕੀ ਜਿੰਨਾ ਕਹਿੰਦੇ ਲੈਣੀ ਆ ਉਹੀ ਕੋਈ ਵੀਰ ਫੋਨ ਲਾਵੇ। ਤੇ ਉਸ ਤਰ੍ਹਾਂ ਥਣ ਥੁਣ ਓਕੇ ਸਾਰੀਆਂ ਦੇ?
ਬਿਲਕੁਲ ਸਾਰਾ ਕੁਝ ਓਕੇ ਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆਹ ਵਾਲੀ ਗਾਂ ਇੱਕ ਆਪਾਂ ਹੋਰ ਦਿਖਾਉਣੀ ਆ, ਇਹ HF ਚ ਆ ਹਨਾ, ਤੇ ਇਹਦੇ ਬਾਰੇ ਵੀ ਦੱਸ ਦਿਓ।
ਇਹ HF ਜੀ। ਹਾਂਜੀ, ਇਹ ਭਾਜੀ ਇਹ ਡੈਨਮਾਰਕ ਦੀ 40 138 ਦੀ ਧੀ ਆ।
ਅੱਛਾ
ਇਹ ਹੈਗੀ ਹੈ ਸਟ੍ਰਾਈਕਰ ਬੁੱਲ ਦੀ ਧੀ, ਮਤਲਬ ਇਹ ਮਾਂ ਇਹਦੀ 40 138 ਸੀ ਤੇ ਇਹ ਆਪ ਜਿਹੜੀ ਹੈ ਸਟ੍ਰਾਈਕਰ ਬੁੱਲ ਦੀ ਹੈ, ABS ਦੇ ਸਟ੍ਰਾਈਕਰ ਦੀ।
ਅੱਛਾ, ਹਾਂਜੀ। ਆਪ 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 ਸਟ੍ਰਾਈਕਰ ਦੀ ABS ਦੇ, ਤੇ ਜਿਹੜਾ ਪਹਿਲਾਂ ਦੱਸਿਆ ਹੋਵੇ ਇਹਦੀ ਮਾਂ ਦਾ ਸੀ।
ਹਾਂਜੀ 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 ਹਾਂਜੀ, ਉਹ ਇਹਦੀ ਮਾਂ ਸੀ 40 138।
ਠੀਕ ਆ।
ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਇੰਨੇ ਕੁ ਦਿਨ ਹੋ ਗਏ, 45 46 ਦਿਨ ਹੋ ਗਏ ਜੀ ਸੂਈ।
ਠੀਕ ਆ।
ਹਾਂਜੀ
ਤੇ ਇਹ ਵੀ ਅੱਜ ਹੀਟ ਚ ਆਈ ਜਾਪਦਾ ਹੈ।
ਹਾਂਜੀ ਹਾਂਜੀ, ਇਹਨੂੰ ਪਹਿਲਾਂ ਅੱਗੇ ਦਵਾਈ ਭਰਾਤੀ 22 23 ਦਿਨਾਂ ਬਾਅਦ, ਤੇ ਹੁਣ AI ਕਰਾ ਦੇਣੀ ਹੈ
ਤੇ ਇਹਨੂੰ ਵੀ ਅੱਛਾ, ਨਹੀਂ ਸਾਰਿਆਂ ਨੂੰ ਦਵਾਈ ਭਰਾ ਕੇ ਟੀਕੇ ਭਰਾਉਂਦੇ ਜੀ?
ਦਵਾਈ ਭਰਾ ਕੇ। ਹਾਂਜੀ, ਉਹਦਾ ਫਿਰ ਇਹ ਆ ਵੀ ਮਤਲਬ ਰਿਪੀਟ ਨਹੀਂ ਹੁੰਦੀ ਬਾਰ ਬਾਰ।
ਅੱਛਾ, ਫਿਰ ਉਹਦਾ ਰਿਜ਼ਲਟ ਵਧੀਆ ਰਿਹਾ? ਅੱਛਾ, ਰਿਪੀਟ ਨਹੀਂ ਹੁੰਦੀ।
ਹਾਂਜੀ ਹਾਂਜੀ, ਮੰਨ ਲਓ ਜ਼ਰੂਰੀ ਥੋੜ੍ਹਾ ਵੀ ਆਪਾਂ ਵੇਚਣ ਕਰਕੇ, ਜੇ ਨਾ ਵੀ ਵੇਚਣੀ ਹੋਵੇ ਤਾਂ ਵੀ ਦਵਾਈ ਉਹਨੂੰ ਕਰਾਉਣੀ ਆ।
ਹਾਂ, ਫਿਰ ਸੀਮਨ ਵੀ ਇੰਨੇ ਮਹਿੰਗੇ। ਠੀਕ ਆ,
ਦਵਾਈ ਕਰਾਉਣ ਨਾਲ ਇਹ ਆ ਵੀ ਦੁਬਾਰੇ ਆਪਾਂ ਨੂੰ ਸੀਮਨ ਦੇ ਪੈਸੇ ਨਹੀਂ ਵੱਧ ਲੱਗਦੇ।
ਠੀਕ ਆ। ਇਹ ਹੈ ਕਿ ਫਿਰ ਸੀਮਨ ਵੀ ਮਹਿੰਗੇ ਰਖਾਉਣੇ ਹੁੰਦੇ ਆ।
ਸੀਮਨ ਮਹਿੰਗੇ ਰਖਾਉਣੇ ਆ। ਹਾਂਜੀ
ਹਾਂਜੀ ਹਾਂਜੀ। ਤੇ ਫਿਰ ਉਹ ਰਿਪੀਟ ਹੀ ਹੋਈ ਗਈਆਂ ਤੇ ਫਿਰ ਉਹ
ਹਾਂਜੀ ਹਾਂਜੀ, ਹੁਣ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਵੀ ਉਹ ਛੋਟੀ ਬੱਚੀ 3000 ਦੇ ਸੀਮਨ ਦੀ ਲੱਗੀ ਆ, ਹੁਣ ਉਹਨੂੰ ਵੀ 2000 ਦਾ ਲਵਾਇਆ ਸੀਮਨ, ਜਿਹੜੀ ਜਰਸੀ ਸੂਣ ਵਾਲੀ ਹੈ।
ਅੱਛਾ, ਉਹਨੂੰ ਜਿਹੜੀ ਹੁਣ ਉਹ ਜਰਸੀ ਉਹ ਜਿਹੜੀ ਆ ਗਾੜੀ ਹਲੇ ਇਹ ਤੋਂ ਬਾਅਦ ਪਹਿਲਾਂ ਬਾਅਦ ਚੋਂ ਤੁਹਾਨੂੰ ਵਿਖਾਈ 2 ਨੰਬਰ ਤੇ।
ਹਾਂਜੀ ਹਾਂਜੀ, ਤੇ ਉਹਨੂੰ ਵੀ ਹੁਣ 2000 ਦਾ ਸੀਮਨ ਲਵਾਇਆ ਜੇ ਬੇਗੀ ਸ਼ਾਟ।
ਅੱਛਾ, 2000 ਦਾ ਸੀਮਨ ਉਹਨਾਂ ਵੀ ਭਰਾਇਆ ਵਾ ਪੀਕ ਸ਼ਾਟ।
ਹਾਂਜੀ, ਤੇ ਮਹਿੰਗੇ ਸੀਮਨ ਫਿਰ ਤੁਹਾਨੂੰ ਪਤਾ ਵੀ ਦਵਾਈ ਭਰਾਉਣ ਨੂੰ ਤੇ ਨਾਲ।
ਠੀਕ ਆ। ਤੇ ਹੁਣ ਜਿਹੜੀ ਉਸ ਤਰ੍ਹਾਂ ਇਹਦੇ ਕੋਲ ਦੁੱਧ ਕਿੰਨਾ ਚੱਲਣ ਦਿਆ ਗਾਂ ਦੇ ਕੋਲ
ਇਹ 25 ਤੋਂ 27 ਲੀਟਰ ਦੇ ਨਾਲ ਏੜ ਗੇੜਾ ਜੀ।
ਹੁਣ ਮੌਕੇ ਤੇ?
ਹਾਂਜੀ ਹਾਂਜੀ,
ਤੇ ਇਹਦਾ ਪੀਕ ਲੈਵਲ ਦਾ ਦੁੱਧ ਕਿੰਨਾ ਰਿਹਾ?
ਇਹ 35 ਕਿਲੋ ਤੱਕ।
ਅੱਛਾ, 35 ਕਿਲੋ ਪੀਕ ਲੈਵਲ ਰਿਹਾ।
ਹਾਂਜੀ, ਮੈਂ 35 ਕਿਲੋ ਐਰਕਾ ਹੀ ਸਟਾਰਟਿੰਗ 'ਚ ਆ, ਹੁਣ ਤੁਹਾਨੂੰ ਦੱਸਿਆ ਵੀ ਮਹੀਨਾ ਹੋ ਗਿਆ ਸੇਵਾ ਨਾ ਹੋਣ ਕਰਕੇ ਸਾਰਿਆਂ ਤੋਂ ਦੁੱਧ ਘੱਟ ਗਏ ਸੀ।
ਇਹ ਆ ਥੱਲੇ ਤਾਂ ਆਈਆਂ ਵਾ। ਅੱਛਾ, ਆ ਤਾਂ ਕਿ ਮਜਬੂਰੀ ਹੋਣ ਕਰਕੇ ਵੀ ਉੱਧਰ ਜਿਹੜਾ ਤੁਸੀਂ ਦੱਸਿਆ ਵੀ ਮਹੀਨਾ ਤੁਹਾਡਾ ਲਗਭਗ ਤੁਸੀਂ ਕਹਿੰਦੇ ਵੀ ਉੱਧਰ ਹੀ ਨਿਕਲ ਗਿਆ, ਇੱਧਰ ਧਿਆਨ ਘੱਟ ਦਿੱਤਾ ਗਿਆ।
ਹਾਂਜੀ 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 ਹਾਂਜੀ, ਹੁਣ ਇਧਰ ਧਿਆਨ ਨਹੀਂ ਹੈਗਾ। ਹਾਂਜੀ,
ਠੀਕ ਹੈ, ਤੋਰ ਕੇ ਦਿਖਾਈਏ ਹਾਂ ਇੱਕ ਵਾਰੀ।
ਤੋਰ ਕੇ ਦਿਖਾਈ,
ਵੇਨ।
ਇੱਕ ਵਾਰੀ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਦੂਰੋਂ ਹੀ ਵੇਖਦੀਆਂ ਵਾ ਜਿਹੜੀਆਂ, ਚੰਗੇ ਸਟਰਕਚਰ ਦੀਆਂ ਵਾ। ਇਹ ਹੀਟ ਚ ਆਈ ਅੱਜ, ਕਿਸੇ ਨੇ ਆਪਣੇ ਹਿਸਾਬ ਨਾਲ ਵੀ ਟੀਕਾ ਭਰਾਉਣਾ ਹੋਵੇ ਤੇ ਭਰਾ ਸਕਦਾ ਵਾ। ਤੋਰ ਦੋ ਇੱਕ ਵਾਰੀ।
ਐਨ ਐਨ ਕਰਦੇ ਕੱਲੀ।
ਬਾਕੀ ਚੰਗਾ ਪਸ਼ੂ ਤਿਆਰ ਕਰਨ ਤੇ ਖਰਚਾ ਵੀ ਚੰਗਾ ਆ ਜਾਂਦਾ ਵਾ, ਸਾਂਭ ਵੀ ਚੰਗੀ ਚਾਹੀਦੀ ਆ, ਪਰ ਕਮਾਈ ਵੀ ਚੰਗੇ ਪਸ਼ੂ ਤੋਂ ਹੀ ਹੁੰਦੀ ਆ। ਬਾਕੀ ਜਿਹੜਾ ਕੋਈ ਵੀਰ ਸਾਂਭ ਸਕਦਾ ਵਾ ਉਹੀ ਕੋਈ ਵੀਰ ਖੜੇ, ਕਿਉਂਕਿ ਇਹਨਾਂ ਨੂੰ ਸਾਂਭ ਵੀ ਚੰਗੀ ਚਾਹੀਦੀ ਆ। ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਮਿਲਕ ਵੇਨ। ਬਾਕੀ ਸਾਰੀਆਂ ਸੂਈਆਂ ਸਵਾਈਆਂ ਇਸ ਟਾਈਮ ਦੁੱਧ ਤੇ ਚੱਲਣ ਦੀਆਂ ਵਾ, ਤੇ ਦੁੱਧ ਹੱਥੀਂ ਚਵਾਈ ਕਰਕੇ ਖੜੋ। ਤੇ ਉਸ ਤਰ੍ਹਾਂ ਥਣ ਥੁਣ ਸਾਰੀਆਂ ਦੇ ਓਕੇ ਜੇ?
ਬਿਲਕੁਲ ਓਕੇ ਸਰ।
ਠੀਕ ਹੈ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਕੋਈ ਗੱਲ ਨਹੀਂ, ਕਿਸੇ ਗੱਲੋਂ ਕੋਈ ਕਮੀ ਪੇਸ਼ੀ ਨਹੀਂ।
ਬਾਕੀ ਜੇ ਕਿਸੇ ਨੇ ਹੋਰ ਕੁਛ ਪੁੱਛਣਾ ਤਾਂ ਤੁਹਾਨੂੰ ਕੋਈ ਫੋਨ ਲਾ ਲੇ, ਹਨਾ?
ਹਾਂਜੀ ਹਾਂਜੀ, ਫੋਨ ਲਾ ਕੇ ਪੁੱਛ ਸਕਦਾ ਜੋ ਵੀ ਹੈ। ਮਤਲਬ ਆਨਲਾਈਨ ਚਵਾਈ ਵੇਖਣੀ ਹੋਵੇ ਤਾਂ ਵੀ, ਜੇਕਰ ਦੂਰ ਵੀਰ ਨੇ ਵੇਖਣੀ ਹੋਵੇ ਤਾਂ ਵੀ ਵੇਖ ਸਕਦਾ।
ਠੀਕ ਹੈ। ਤੇ ਰਿਕਾਰਡ ਸਾਰੇ ਆ ਕਾਪੀ ਤੇ ਲਿਖੇ ਆ।
ਹਾਂਜੀ ਸਰ, ਰਿਕਾਰਡ ਸਾਰੇ ਕਰ ਕਾਪੀ।
ਤੇ ਬਾਕੀ ਹੋਰ ਵੀ ਕਿਸੇ ਵੀਰ ਨੇ ਕੁਛ ਪੁੱਛਣਾ ਤੇ ਇੱਥੇ ਆਵੇ ਤੇ ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।